ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, HINDUSTAN PUNJABI ANKHI channel ਵੱਲੋਂ ਅੱਜ ਇੱਕ ਮਹਾਨ ਕਲਾਕਾਰ, ਜਿਹਨੂੰ ਤੁਸੀਂ ਰੇਡੀਓ ਤੇ, ਟੀਵੀ ਤੇ ਅਤੇ ਪ੍ਰੋਗਰਾਮਾਂ ਤੇ ਸੁਣਦੇ ਹੋ, ਉਹਨਾਂ ਦੇ ਨਾਲ ਇੰਟਰੋਡਕਸ਼ਨ ਕਰ ਰਹੇ ਹਾਂ। ਸੋ ਉਹਨਾਂ ਦਾ ਧੰਨਵਾਦ ਹੈ। ਅਸੀਂ ਅੱਜ ਆਪਣੇ ਚੈਨਲ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਹਾਂਜੀ, ਗੁਰਪ੍ਰੀਤ ਸਿੰਘ ਜੀ ਪਟਿਆਲਵੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਕੁਲਦੀਪ ਸਿੰਘ ਅਣਖੀ ਜੀ ਤੇ ਇਹਨਾਂ ਦੀ ਟੀਮ ਅੱਜ ਪਟਿਆਲਾ ਮੇਰੇ ਗ੍ਰਹਿ ਵਿਖੇ ਇੱਥੇ ਪਹੁੰਚੇ ਨੇ। ਮੇਰੇ ਵੱਲੋਂ ਇਹਨਾਂ ਦੀ ਟੀਮ ਦਾ ਤੇ ਇਹਨਾਂ ਦੇ ਜਿੰਨੇ ਵੀ ਚੈਨਲ ਨੂੰ ਦੇਖਣ ਵਾਲੇ ਸਰੋਤੇ ਨੇ ਪੰਜਾਬ ਦੇ ਵਿੱਚ ਤੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਵਿੱਚ ਬੈਠੇ ਹੋਏ ਸਾਰੇ ਹੀ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਪਟਿਆਲਵੀ ਸਾਹਿਬ ਦਾ ਜਿਹੜਾ ਜੀਵਨ ਹੈ, ਇੱਕ ਇਹੋ ਜਿਹਾ ਜੀਵਨ ਹੈ ਕਿ ਜਿਨ੍ਹਾਂ ਨੇ ਬਚਪਨ ਤੋਂ ਲੈ ਕੇ ਹੁਣ ਤੱਕ ਸਟਰਗਲ ਭਰਿਆ ਜੀਵਨ ਬਤੀਤ ਕੀਤਾ ਹੈ ਅਤੇ ਬਹੁਤ ਹੀ ਵਿਖੜੇ ਪੈਂਡੇ ਵਿੱਚ ਇਹਨਾਂ ਨੇ ਗਾਇਕੀ ਸਿੱਖਣ ਦਾ ਯਤਨ ਕੀਤਾ, ਕਿਉਂਕਿ ਗਾਇਕੀ ਤੇ ਇੱਕ ਸਮੁੰਦਰ ਹੈ ਜਿਹੜੀ ਕਿ ਸਾਰੀ ਜ਼ਿੰਦਗੀ ਕੋਈ ਪੂਰੀ ਨਾ ਇਹਨੂੰ ਕਰ ਸਕਿਆ ਤੇ ਨਾ ਕੋਈ ਕਰ ਸਕੇਗਾ। ਅਤੇ ਇਹਨਾਂ ਦੇ ਮਹਾਨ ਉਸਤਾਦ, ਜਿਨ੍ਹਾਂ ਨੂੰ ਆਲ ਵਰਲਡ ਦੁਨੀਆ ਜਾਣਦੀ ਹੈ ਅਤੇ ਕਰੋੜਾਂ ਵਿੱਚ ਉਹਨਾਂ ਦੇ ਫਲਾਵਰ ਨੇ, ਹਰਭਜਨ ਮਾਨ, ਉਹਨਾਂ ਦੇ ਸ਼ਾਗਿਰਦ ਨੇ ਤੇ ਉਹਨਾਂ ਕੋਲੋਂ ਜੋ ਵੀ ਇਹਨਾਂ ਨੇ ਸਿੱਖਿਆ ਹੈ ਉਹ ਸਰੋਤਿਆਂ ਦੇ ਰੂਬਰੂ ਕੀਤਾ ਹੈ। ਤੇ ਇਹਨਾਂ ਦੇ ਜੀਵਨ ਤੇ ਇਹਨਾਂ ਤੋਂ ਕੁਝ ਸਵਾਲ ਮੈਂ ਪੁੱਛਣੇ ਹਨ। ਸੋ ਪਟਿਆਲਵੀ ਸਾਹਿਬ, ਆਪ ਮੈਨੂੰ ਦੱਸੋ ਕਿ ਤੁਹਾਡਾ ਜਨਮ ਕਿਹੜੇ ਸੰਨ ਵਿੱਚ, ਕਿਹੜੀ ਡੇਟ ਵਿੱਚ, ਕਿਹਦੇ ਘਰ, ਮਾਤ ਪਿਤਾ ਦਾ ਜੀਵਨ ਦੱਸਣ ਦਾ ਯਤਨ ਕਰੋ ਜੀ।
ਮੇਰਾ ਜਨਮ ਜੀ 25 ਜਨਵਰੀ 25 1983 ਨੂੰ ਆਪਣਾ ਕੁੰਭ ਪਿੰਡ ਪੈਂਦਾ ਜੀ, ਅਮਰੋਹ ਰੋਡ ਦੇ ਉੱਤੇ ਮੰਡੀ ਗੋਬਿੰਦਗੜ੍ਹ ਕੋਲ ਮਾਤਾ ਪ੍ਰਕਾਸ਼ ਕੌਰ ਜੀ ਦੀ ਕੁੱਖੋਂ ਹੋਇਆ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨੂੰ ਪਟਿਆਲੇ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਨੌਕਰੀ ਮਿਲ ਗਈ ਸੀਗੀ। ਇਸ ਕਰਕੇ ਜੋ ਸਾਡਾ ਪਰਿਵਾਰ ਹੈ ਉੱਥੋਂ ਛੱਡ ਕੇ, ਪਿੰਡ ਛੱਡ ਕੇ ਇੱਥੇ ਪਟਿਆਲੇ ਸ਼ਿਫਟ ਹੋ ਗਿਆ।
ਹਾਂਜੀ ਪਟਿਆਲਵੀ ਸਾਹਿਬ, ਫਿਰ ਮੁੱਢਲੀ ਵਿੱਦਿਆ ਤੁਸੀਂ ਕਿਹੜੇ ਸਕੂਲ ਵਿੱਚ ਕੀਤੀ ਤੇ ਕਿੱਥੇ ਤੱਕ ਪੜ੍ਹਾਈ ਕੀਤੀ?
ਮੁੱਢਲੀ ਵਿੱਦਿਆ ਜੀ ਮੇਰਾ ਆਪਣਾ ਸਾਡੇ ਘਰ ਇੱਥੇ ਤਿਰਪੜੀ ਟਾਊਨ ਦੇ ਵਿੱਚ ਸਕੂਲ ਹੈ ਜੀ, ਹਿੰਦੂ ਪਬਲਿਕ ਹਾਈ ਸਕੂਲ, ਉੱਥੋਂ ਮੈਂ ਐਜੂਕੇਸ਼ਨ ਲਈ ਹੈ ਜੀ। ਉਸ ਤੋਂ ਬਾਅਦ ਫਿਰ ਮੈਂ ਮਹਿੰਦਰਾ ਕਾਲਜ ਤੋਂ BA ਕੀਤੀ ਜੀ। BA ਕਰਨ ਤੋਂ ਬਾਅਦ ਫਿਰ ਮੈਂ ਜੋ BEd ਆਪਣੀ ਜਸਦੇਵ ਸੰਧੂ ਕਾਲਜ ਕੌਲੀ ਪਿੰਡ, ਉੱਥੋਂ ਮੈਂ BA BEd ਦਾ ਆਪਣਾ ਕੋਰਸ ਪੂਰਾ ਕੀਤਾ ਜੀ।
ਜਦੋਂ ਤੁਸੀਂ ਫਿਰ ਪੜ੍ਹਾਈ ਕੀਤੀ ਹੈ, 10ਵੀਂ ਤੋਂ ਬਾਅਦ, ਤੇ ਉਹਦੇ ਵਿੱਚ ਮਿਊਜ਼ਿਕ ਨਹੀਂ ਰੱਖਿਆ?
ਹਾਂਜੀ। ਹਾਂਜੀ ਹਾਂਜੀ। ਮਿਊਜ਼ਿਕ ਜਿਹੜੇ ਸਕੂਲ 'ਚ ਮੈਂ ਪੜ੍ਹਦਾ ਸੀਗਾ, ਉਸ ਸਕੂਲ ਦੇ ਵਿੱਚ ਮਿਊਜ਼ਿਕ ਟੀਚਰ ਨਹੀਂ ਸੀਗਾ ਕੋਈ, ਅਤੇ ਨਾ ਹੀ ਉੱਥੇ ਕੋਈ ਮਿਊਜ਼ਿਕ ਦੀ ਕਲਾਸ ਲੱਗਦੀ ਸੀ। ਇਸ ਕਰਕੇ ਮੈਨੂੰ ਉਹ ਉੱਥੇ ਸਬਜੈਕਟ ਮਿਲਿਆ ਨਹੀਂ ਮਿਊਜ਼ਿਕ ਦਾ। ਫਿਰ ਜਦੋਂ ਮੈਂ ਕਾਲਜ ਦੇ ਵਿੱਚ ਗਿਆ, ਪ੍ਰੋਫੈਸਰ ਨਿਰਮਲ ਨੀਰ ਨੇ ਉੱਥੇ ਆਪਣੇ ਮਹਿੰਦਰਾ ਕਾਲਜ 'ਚ ਹੁੰਦੇ ਸੀਗੇ, ਉਹ ਕਹਿੰਦੇ ਵੀ ਅਸੀਂ ਤਾਂ ਸਿਖਾ ਨਹੀਂ ਸਕਦੇ ਕਿਉਂਕਿ ਤੁਸੀਂ ਪਹਿਲਾਂ ਸਿੱਖੇ ਵੇ ਨਹੀਂ ਹੈਗੇ।
ਅੱਛਾ ਜੀ।
ਮੈਂ ਕਿਹਾ ਜੀ ਮੈਂ ਪ੍ਰਾਈਵੇਟ ਤਾਂ ਸਿੱਖਿਆ, ਪਰ ਸਰਕਾਰੀ ਮੇਰੇ ਕੋਲ ਕੋਈ ਡਿਗਰੀ ਨਹੀਂ ਹੈਗੀ, ਕੋਈ ਸਰਟੀਫਿਕੇਟ ਨਹੀਂ ਹੈਗਾ। ਉਹਨਾਂ ਨੇ ਆਪਾਂ ਨੂੰ ਮਨਾ ਕਰਤਾ ਸਿਖਾਉਣ ਤੋਂ ਕਿ ਆਪਾਂ ਸਿਖਾ ਨਹੀਂ ਸਕਦੇ।
ਹਾਂਜੀ।
ਮਹਿੰਦਰਾ ਕਾਲਜ ਦੇ ਵਿੱਚ ਫਿਰ ਮੇਰੇ 3 ਸਾਲ ਐਵੇਂ ਖਰਾਬ ਗਏ ਜੀ। ਉਸ ਤੋਂ ਬਾਅਦ ਮੈਂ BEd ਕੀਤੀ, ਯਾਨੀ ਕਿ ਪ੍ਰਾਈਵੇਟ ਮੈਂ ਸਿੱਖਦਾ ਰਿਹਾ। ਮੇਰੇ ਉਸਤਾਦ ਜੀ ਪ੍ਰੋਫੈਸਰ ਬਲਜੀਤ ਸਿੰਘ ਪਟਿਆਲਾ ਘਰਾਣੇ ਤੋਂ ਜਿਹੜੇ ਸੀਗੇ, ਉਹਨਾਂ ਦਾ ਬੇਟਾ ਬਿਕਰਮਜੀਤ ਸਿੰਘ ਜੋ ਇਸ ਟਾਈਮ ਬਾਹਰ ਕੈਨੇਡਾ ਦੇ ਵਿੱਚ ਸੈੱਟ ਨੇ, ਉਹਨਾਂ ਕੋਲੋਂ ਹੀ ਮੈਂ ਸੰਗੀਤ ਦੀ ਸਿੱਖਿਆ ਲਈ। ਸਿੱਖਿਆ ਮੈਂ ਬਹੁਤ ਉਸਤਾਦਾਂ ਤੋਂ ਆ, ਲੇਕਿਨ ਉਹਨਾਂ ਨੇ ਜੋ ਉਹਨਾਂ ਦਾ ਸਿਖਾਉਣ ਦਾ ਤਰੀਕਾ ਸੀਗਾ, ਉਹਨਾਂ ਦਾ ਤਰੀਕਾ ਮੈਨੂੰ ਵਧੀਆ ਲੱਗਿਆ ਅਤੇ ਉਹ ਬੜੇ ਹੀ ਤਨ ਮਨ ਦੇ ਨਾਲ ਉਹਨਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਜੀ ਸਿਖਾ ਕੇ।
ਕਿਹੜੀ ਕਲਾਸ ਤੋਂ ਤੁਹਾਨੂੰ ਸੰਗੀਤ ਵਿੱਚ ਆਪਣੇ ਆਪ ਨੂੰ ਢਾਲਣ ਦਾ ਯਤਨ ਕਰਨਾ ਪਸੰਦ ਆਇਆ?
ਸੰਗੀਤ ਦਾ ਸਫ਼ਰ ਇੱਦਾਂ ਜੀ ਮੇਰਾ ਸ਼ੁਰੂ ਹੋਇਆ ਜਦੋਂ, ਵੈਸੇ ਤਾਂ ਬਸੀ ਪਠਾਣਾ ਤੋਂ ਮੇਰੇ ਮਾਸੜ ਮਾਸੀ ਜੀ ਮਿਊਜ਼ਿਕ ਟੀਚਰ ਨੇ, ਦੋਨੋਂ ਬਲਾਈਂਡ ਨੇ ਮਾਸੜ ਮਾਸੀ ਜੀ। ਉਹਨਾਂ ਨੇ ਸਿਖਾਇਆ ਬਹੁਤ ਆ ਬੱਚਿਆਂ ਨੂੰ, ਸਰਕਾਰੀ ਰਿਟਾਇਰ ਹੋਏ ਨੇ ਇਸ ਟਾਈਮ, ਉਹ ਮਿਊਜ਼ਿਕ ਟੀਚਰ ਨੇ, MA MPhil ਕੀਤੀ ਹੈ ਜੀ ਮੈਂ ਮਿਊਜ਼ਿਕ ਦੀ, ਮੇਰੇ ਮਾਸੜ ਜੀ ਨੇ ਵੀ, ਮਾਸੀ ਜੀ ਨੇ ਵੀ। ਪਰ ਸਾਨੂੰ ਪਟਿਆਲੇ ਘਰਾਣੇ ਦੇ ਵਿੱਚ, ਪਟਿਆਲੇ ਸ਼ਹਿਰ ਦੇ ਵਿੱਚ ਕੋਈ ਇੰਨਾ ਕੋਈ ਚੱਜ ਦਾ, ਜਿਵੇਂ ਆਪਾਂ ਕਹਿ ਦਈਏ, ਕੋਈ ਸਿਖਾਉਣ ਵਾਲਾ ਨਹੀਂ ਮਿਲਿਆ ਹੈਗਾ ਉਸਤਾਦ ਵਧੀਆ। ਅਤੇ ਜਦੋਂ ਮੈਂ ਆਪਣਾ ਆਂਗਣਵਾੜੀ ਸਕੂਲ ਦੇ ਵਿੱਚ ਪੜ੍ਹਦਾ ਸੀ, ਜਾਂਦਾ ਸੀ ਆਂਗਣਵਾੜੀ, ਜਿਵੇਂ ਆਪਣੇ ਘਰਾਂ ਦੇ ਕੋਲ ਹੁੰਦੇ ਨੇ ਆਂਗਣਵਾੜੀ ਸਕੂਲ, ਛੋਟੇ ਬੱਚਿਆਂ ਨੂੰ ਉੱਥੇ ਛੱਡੇ ਆਉਂਦੇ ਨੇ ਮਾਂ ਬਾਪ ਵੀ ਚਲੋ 2-4 ਘੰਟੇ ਬੱਚਾ ਉੱਥੇ ਬੈਠੂਗਾ, ਕੁਛ ਨਾ ਕੁਛ ਟਾਈਮ ਪਾਸ ਕਰੂਗਾ, ਕੁਛ ਨਾ ਕੁਛ ਸਿੱਖੂਗਾ।
ਠੀਕ। ਹਾਂਜੀ।
ਤਾਂ ਮੇਰੇ ਮਦਰ ਮੈਨੂੰ ਛੱਡੇ ਆਉਂਦੇ ਸੀ ਆਂਗਣਵਾੜੀ ਸਕੂਲ ਦੇ ਵਿੱਚ। ਉੱਥੇ ਮੈਡਮ ਟੀਚਰ ਹੁੰਦੇ ਸੀਗੇ ਜਿਹੜੇ, ਉਹ ਮੈਨੂੰ ਇੱਕ ਵਾਰ ਮਾਤਾ ਕੌਸ਼ੱਲਿਆ ਹੋਸਪਿਟਲ ਦੇ ਵਿੱਚ ਲੈ ਕੇ ਗਏ ਸੀਗੇ। ਕੋਈ ਪ੍ਰੋਗਰਾਮ ਸੀਗਾ ਉੱਥੇ ਹੀ, ਸਾਰੇ ਹੀ ਡਾਕਟਰਾਂ ਦੀ ਟੀਮ ਆਈ ਵੀ ਸੀਗੀ, ਮਾਤਾ ਕੌਸ਼ੱਲਿਆ ਹੋਸਪਿਟਲ, TB hospital ਅਤੇ ਰਜਿੰਦਰਾ ਹੋਸਪਿਟਲ ਦੀ। ਉੱਥੇ ਫਿਰ ਮੈਂ ਇੱਕ ਗਾਣਾ ਗਾਇਆ ਸੀ, ਲੱਡੂ ਖਾਲਾ ਬਾਣੀਆਂ ਦੇ, ਗੰਨੇ ਚੂਪ ਲਾ ਜੱਟਾਂ ਦੇ ਪੋਲੇ। ਉੱਥੇ ਮੈਨੂੰ ਇਨਾਮ ਵੀ ਮਿਲਿਆ, ਇੱਕ ਲੰਚ ਬਾਕਸ ਮਿਲਿਆ, ਛੋਟਾ ਜਿਹਾ ਟਿਫਨ। ਉੱਥੋਂ ਫਿਰ ਮੇਰਾ ਹੌਲੀ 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 ਹੌਸਲਾ ਵੱਧਦਾ ਗਿਆ, ਵੱਧਦਾ ਗਿਆ। ਫਿਰ ਜਿਵੇਂ ਮੈਂ ਆਪਣੀ ਮੁੱਢਲੀ ਸਿੱਖਿਆ ਜਿਹੜੇ ਸਕੂਲ ਤੋਂ ਕਰੀ, ਉੱਥੇ ਅਸੀਂ ਸ਼ਨੀਵਾਰ ਨੂੰ ਜਿਵੇਂ ਬਾਲ ਸਭਾ ਲੱਗਦੀਆਂ ਨੇ, ਬਾਲ ਸਭਾ ਦੇ ਵਿੱਚ ਫਿਰ ਅਸੀਂ ਦੋਵੇਂ ਭਰਾਵਾਂ ਨੇ ਗਾਉਣਾ। ਉਸ ਤੋਂ ਬਾਅਦ ਫਿਰ ਕਾਲਜ ਹੋ ਗਿਆ, ਫਿਰ ਅੱਗੇ ਯੂਨੀਵਰਸਿਟੀ ਹੋ ਗਈ, ਉਹਨਾਂ ਦੇ ਵਿੱਚ ਵੀ ਮੈਂ ਪਾਰਟੀਸਪੇਟ ਕਰਦਾ ਰਿਹਾ ਜੀ।
ਠੀਕ ਹੈ ਜੀ।
ਕਿੰਨਿਆਂ ਕੁ ਸੰਸਥਾਵਾਂ ਤੋਂ ਜਿਨ੍ਹਾਂ ਨੇ ਤੁਹਾਨੂੰ ਸਨਮਾਨਿਤ ਕੀਤਾ ਹੋਇਆ?
ਸੰਸਥਾਵਾਂ ਤਾਂ ਬਹੁਤ ਨੇ ਜੀ, ਹੁਣ ਜੇ ਮੈਂ ਲਿਸਟ ਨਾਮ ਲੈਣ ਲੱਗ ਜਾਂ ਲੰਬੇ ਬਹੁਤ ਹੋ ਜਾਊਗਾ ਕੰਮ ਆਪਣਾ। ਇਸ ਤੋਂ ਇਲਾਵਾ ਆਪਣਾ ਕਬੱਡੀ ਕੱਪ, ਕ੍ਰਿਕਟ ਟੂਰਨਾਮੈਂਟ, ਸੱਭਿਆਚਾਰਕ ਮੇਲੇ, ਐਜ਼ ਏ ਪੋਲੀਟੀਕਲ ਪਾਰਟੀ ਦੀਆਂ ਰੈਲੀਆਂ, ਇਸ ਤੋਂ ਇਲਾਵਾ ਆਪਣਾ ਕੀਰਤਨ ਜਾਗਰਣ ਚੌਂਕੀ ਦਾ ਵੀ ਕੰਮ ਆ ਜੀ। ਧਾਰਮਿਕ ਪ੍ਰੋਗਰਾਮਾਂ 'ਤੇ ਵੀ ਆਪਾਂ ਨੂੰ ਹਾਜ਼ਰੀ ਲਾਉਣ ਦਾ ਮੌਕਾ ਮਿਲਦਾ ਜੀ।
ਠੀਕ ਹੈ।
ਹਾਂਜੀ।
ਤੁਸੀਂ ਫਿਰ ਇਕੱਲੇ ਧਾਰਮਿਕ ਪ੍ਰੋਗਰਾਮ ਜਿਵੇਂ ਯੋਧਿਆਂ ਦੀਆਂ ਕੁਰਬਾਨੀਆਂ ਜਾਂ ਸੱਭਿਆਚਾਰਕ ਗੀਤ ਇਹੀ ਗਾਉਂਦੇ ਹੋ ਕਿ ਜਗਰਾਤਾ ਵਗੈਰਾ ਵੀ ਕਰ ਲੈਂਦੇ ਹੋ, ਕਵਾਲੀ ਵੀ ਕਰ ਲੈਂਦੇ ਹੋ?
ਆਪਣਾ ਜਾਗਰਣ ਦਾ ਕੰਮ ਵੀ ਹੈਗਾ ਜੀ, ਜਿਵੇਂ ਜਾਗਰਣ, ਕੀਰਤਨ ਚੌਂਕੀ, ਇਹਨਾਂ ਦੇ ਉੱਤੇ ਵੀ ਆਪਾਂ ਗਾਉਂਦੇ ਹਾਂ, ਠੀਕ ਹੈ ਜੀ। ਇਸ ਤੋਂ ਇਲਾਵਾ ਜਿਵੇਂ ਸੱਭਿਆਚਾਰਕ ਮੇਲੇ ਹੋ ਗਏ, ਉਹਦੇ ਉੱਤੇ ਜਿਵੇਂ ਹਰਭਜਨ ਮਾਨ ਅਤੇ ਗੁਰਸੇਵਕ ਮਾਨ ਜੀ, ਜਾਂ ਪੰਜਾਬ ਦਾ ਜਿਹੜਾ ਹੋਰ ਫੋਕ ਰੰਗ ਆ, ਪੰਜਾਬੀ ਗਾਇਕੀ ਆ ਜਿਹੜੀ ਸੱਭਿਆਚਾਰਕ ਦੇ ਦਾਇਰੇ ਵਿੱਚ ਰਹਿ ਕੇ ਜਿਹੜੀ ਗਾਈ ਜਾਂਦੀ ਆ, ਮਾਂ ਬੋਲੀ ਦੇ ਦਾਇਰੇ ਵਿੱਚ ਰਹਿ ਕੇ ਜਿਹੜੀ ਗਾਈ ਜਾਂਦੀ, ਉਹ ਗਾਇਕੀ ਅਸੀਂ ਦੋਨੇ ਭਰਾ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਹਰਭਜਨ ਮਾਨ ਦੇ ਟੱਚ ਵਿੱਚ ਤੁਸੀਂ ਕਿਹੜੇ ਸੰਨ ਵਿੱਚ ਤੇ ਕਿਹੜੀ ਕਲਾਸ ਵਿੱਚ ਉਦੋਂ ਤੁਸੀਂ ਪੜ੍ਹਦੇ ਸੀ ਜਾਂ ਪੜ੍ਹਾਈ ਤੋਂ ਬਾਅਦ ਉਹਨਾਂ ਨਾਲ ਸੰਪਰਕ ਹੋਇਆ?
ਹਰਭਜਨ ਮਾਨ ਜੀ, ਜਦੋਂ ਉਹਨਾਂ ਦਾ ਵੀ ਸਟਰਗਲ ਟਾਈਮ ਸੀਗਾ, ਸਾਡੇ ਪਟਿਆਲੇ ਤੋਂ ਉਹਨਾਂ ਦੀ ਕੈਸਟ, ਸਾਡੇ ਪਟਿਆਲੇ ਹੀ ਰਹਿੰਦੇ ਸੀ, ਜਦੋਂ ਉਹਨਾਂ ਦੀ ਕੈਸਟ ਰਿਲੀਜ਼ ਹੋਈ ਸੀ ਚਿੱਠੀਏ ਨੀ ਚਿੱਠੀਏ, ਉਦੋਂ ਵੀ ਮੈਂ ਬਾਈ ਜੀ ਨੂੰ ਮਿਲਿਆ, ਹੋਰ ਵੀ ਕਈ ਵਾਰੀ ਕਈ ਪ੍ਰੋਗਰਾਮਾਂ 'ਤੇ ਮਿਲਿਆ। ਪਰ ਮੈਂ ਉਹਨਾਂ ਕੋਲ ਜੇ ਆਪਾਂ ਕਹੀਏ ਵੀ ਐਵੇਂ ਸਿੱਖਿਆ ਨਹੀਂ ਹੈਗਾ, ਜਿਵੇਂ ਇੱਕ ਉਸਤਾਦ ਆਪਣੇ ਚੇਲੇ ਨੂੰ ਸਿਖਾਉਂਦਾ ਹੁੰਦਾ ਜਾਂ ਜਿਵੇਂ ਬਹਿ ਕੇ ਸੰਗਤ ਹੁੰਦੀ ਆ ਗੁਰੂ ਚੇਲੇ ਦੀ, ਮੈਂ ਉਹਨਾਂ ਨੂੰ ਮਨ ਤੋਂ ਹੀ ਆਪਣਾ ਗੁਰੂ ਧਾਰਿਆ, ਠੀਕ ਹੈ ਜੀ। ਉਹਨਾਂ ਕੋਲ ਹੀ ਮਨ ਤੋਂ ਗੁਰੂ ਧਾਰਿਆ। ਉਹਨਾਂ ਦੇ ਜੋ ਆਪਣਾ ਗਾਇਕੀ ਦਾ ਉਹਨਾਂ ਦਾ ਸਟਾਈਲ ਆ, ਉਹਨਾਂ ਦਾ ਤਰੀਕਾ ਹੈ ਬੋਲਣ ਦਾ, ਆਪਣਾ ਜਿਵੇਂ ਦੀ ਉਹਨਾਂ ਦੀ ਕਲਾਕਾਰੀ ਆ, ਉਹਨੂੰ ਮੈਂ ਪ੍ਰਭਾਵਿਤ ਹੋ ਕੇ ਉਹਨਾਂ ਆਪਣਾ ਮਨ ਤੋਂ ਗੁਰੂ ਧਾਰ ਕੇ ਉਹੀ ਜੋ ਗਾਇਕੀ ਮੈਂ ਕਰਨ ਦਾ ਹੁਣ ਤੱਕ ਯਤਨ ਕਰਦਾ ਆ ਰਿਹਾ।
ਕਿਸੇ ਗੀਤ ਦੇ ਬੋਲ ਹੋ ਜਾਣ।
ਹਰਭਜਨ ਮਾਨ ਜੀ ਦੇ ਜਾਂ ਮੇਰੇ ਗਾਇਕੀ ਦੇ?
ਆਪਣੇ 'ਚ ਕਿਸੇ ਕੋਈ ਵੀ ਜਿਹੜਾ ਗੀਤ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਹੈ।
ਠੀਕ ਹੈ ਜੀ।
ਉਹਦੇ ਬੋਲ ਹੋ ਜਾਣ।
ਹਰਭਜਨ ਮਾਨ ਜੀ ਦੇ ਤੁਹਾਨੂੰ ਇੱਕ ਗਾਣਾ ਸੁਣਾ ਦਿੰਦਾ ਉਸਤਾਦ ਜੀ ਦਾ। ਕਹਿਣਾ ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ, ਕਹਿਣਾ ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ, ਮਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ। ਹੁਣ ਤੱਕ ਵੀ ਲੋਕ ਜਿਨ੍ਹਾਂ ਦੇ ਪਿਆਰ ਦੀਆਂ ਬਾਤਾਂ ਪਾਉਂਦੇ, ਪਿਆਰ ਦੀਆਂ ਬਾਤਾਂ ਪਾਉਂਦੇ, ਉਹ ਕੈਸੇ ਲੋਕ ਸੀ ਜਿਹੜੇ ਲਾ ਕੇ ਸਨ ਤੋੜ ਨਿਭਾਉਂਦੇ, ਲਾ ਕੇ ਸਨ ਤੋੜ ਨਿਭਾਉਂਦੇ। ਵਾਪਸ ਨਹੀਂ ਆਉਣਾ ਉਹਨਾਂ, ਵਾਪਸ ਨਹੀਂ ਆਉਣਾ ਉਹਨਾਂ ਨਦੀਆਂ ਦਿਆਂ ਪਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ।
ایہہ تاں ٹھیک ہے، نقل تے تسیں ہربھجن مان دی پوری کر لیندے ہو۔
بس جی۔
پر کوئی اپنا گیت تہاڈا جیہڑا ریکارڈنگ ہویا ہووے، پہلی وار ریکارڈنگ ہویا ہووے؟
پہلی وار جو ریکارڈ ہویا سیگا جی، ساڈا دوویں بھراواں دی ساڈی کویشری ریکارڈ ہوئی سیگی اک دہੇਜ پرتھا دے اتے، اوہ تہانوں میں سنا دیندا۔ چنگے بھلے دیاں عزتاں اے رولدا، سکھی جنداں چ دکھاں دی زہر گھولدا۔ ایس داج دیاں بریاں نیں ماراں، صرف کلے اک داج توں پیدا ہوندیاں، پیدا ہوندیاں، پیدا ਹੁੰਦੀਆਂ ਬਿਮਾਰੀਆਂ ਹਜ਼ਾਰਾਂ, ਸਿਰਫ ਕੱਲੇ ਇੱਕ ਦਾਜ ਤੋਂ। ਅੱਗ ਲਾ ਕੇ ਕਿਸੇ ਦੀ ਧੀ ਸਾੜਤੀ, ਗਲਾ ਘੋਟ ਕੇ ਕੋਈ ਸਹੁਰਿਆਂ ਨੇ ਮਾਰਤੀ। ਨਿੱਤ ਛਪਦੀ ਐ ਵਿੱਚ ਅਖਬਾਰਾਂ, ਸਿਰਫ ਕੱਲੇ ਇੱਕ ਦਾਜ ਤੋਂ ਪੈਦਾ ਹੁੰਦੀਆਂ, ਪੈਦਾ ਹੁੰਦੀਆਂ, ਪੈਦਾ ਹੁੰਦੀਆਂ ਬਿਮਾਰੀਆਂ ਹਜ਼ਾਰਾਂ, ਸਿਰਫ ਕੱਲੇ ਇੱਕ ਦਾਜ ਤੋਂ।
ਪੰਜਾਬ ਦੇ ਵਿੱਚ ਦਾਜ ਪ੍ਰਥਾ ਕਰਕੇ
ਹਾਂਜੀ।
ਪਤਾ ਨਹੀਂ ਕਿੰਨੀਆਂ ਕੁ ਨੌਜਵਾਨ ਬੱਚੀਆਂ ਦੇ ਤਲਾਕ ਹੋਏ ਨੇ ਤੇ ਕਿੰਨੀਆਂ ਕੁ ਬੱਚੀਆਂ ਮੌਤ ਦੇ ਘਾਟ ਉਤਾਰੀਆਂ ਗਈਆਂ ਨੇ। ਇਹ ਦਾਜ ਪ੍ਰਥਾ ਵੀ ਸਤੀ ਪ੍ਰਥਾ ਦੇ ਬਰਾਬਰ ਦਾ ਇੱਕ ਲਾਹਨਤ ਸੀ ਸਾਡੇ ਸਮਾਜ ਵਿੱਚ।
ਹਾਂਜੀ, ਹਾਂਜੀ।
ਤੇ ਤੁਸੀਂ ਬੜਾ ਵਧੀਆ ਯਤਨ ਕੀਤਾ ਲੋਕਾਂ ਨੂੰ ਸਮਝਾਉਣ ਦਾ। ਤੇ ਕੋਈ ਇਹੋ ਜਿਹਾ ਗੀਤ ਜਿਹੜਾ ਤੁਹਾਡਾ ਮਕਬੂਲ ਹੋਇਆ ਹੋਵੇ, ਜਿਹਨੂੰ ਆਪਾਂ ਸੱਭਿਆਚਾਰਕ ਦੇ ਨਾਲ ਨਾਲ ਥੋੜ੍ਹਾ ਜਿਹਾ ਇਸ਼ਕ ਮੁਸ਼ਕ ਵਾਲਾ ਹੋਵੇ, ਉਹ ਕੋਈ ਗੀਤ ਆਪਣਾ ਸੁਣਾਓ।
ਉਹ ਸਾਡਾ ਜੀ ਮੇਰੇ ਛੋਟੇ ਭਰਾ ਦਾ ਗਾਣਾ ਇੱਕ, ਉਹ ਵੀ ਰਿਕਾਰਡ ਹੋ ਚੁੱਕਿਆ, ਉਹਦੀ ਵੀਡੀਓ ਵੀ ਬਣੀ ਆ ਚੁੱਕੀ ਹੈ ਚੈਨਲਾਂ ਤੇ ਵੀ। ਨਖਰੋ ਗਾਣਾ ਸੀਗਾ ਜੀ ਉਹ, ਉਹ ਤੁਹਾਨੂੰ, ਤੁਹਾਡੇ ਸਰੋਤਿਆਂ ਨੂੰ ਸੁਣਾ ਦਿੰਦਾ ਮੈਂ, ਰੋਮਾਂਟਿਕ ਸੌਂਗ ਆ ਜੀ। ਸ਼ੀਸ਼ੇ ਮੂਹਰੇ ਖੜ੍ਹ ਕੇ ਅਦਾਵਾਂ ਰਹਿੰਦੀ ਕਰਦੀ, ਪਿੰਡ ਦੀ ਮੰਡੀਰ ਸਾਰੀ ਉਹਦੇ ਉੱਤੇ ਮਰਦੀ। ਪੱਕੀ ਰੱਖੇ ਸਦਾ ਆਪਣੀ ਉਹ ਹਿੰਡ ਨੂੰ, ਨਖਰੋ ਨੇ ਕੀਤਾ ਨਖਰੋਂ ਨੇ ਕੀਤਾ ਹੈਰਾਨ ਸਾਰੇ ਪਿੰਡ ਨੂੰ, ਨਖਰੋਂ ਨੇ ਕੀਤਾ ਹੈਰਾਨ ਸਾਰੇ ਪਿੰਡ ਨੂੰ, ਨਖਰੋਂ ਨੇ ਕੀਤਾ ਹੈਰਾਨ ਸਾਰੇ ਪਿੰਡ ਨੂੰ ਏ। ਕੁੰਡਾ ਬੰਦ ਕਰਕੇ ਉਹ ਲਾਵੇ ਉੱਚੀ ਡੈਕ, ਮਾਣੇ ਦਿਆਂ ਗਾਣਿਆਂ ਤੇ ਮਾਰਦੀ ਉਹ ਲੱਕ, ਮਾਣੇ ਦਿਆਂ ਗਾਣਿਆਂ ਤੇ ਮਾਰਦੀ ਉਹ ਲੱਕ, ਮਾਣੇ ਦਿਆਂ ਗਾਣਿਆਂ ਤੇ ਮਾਰਦੀ ਉਹ ਲੱਕ। ਰੱਖੇ ਤੜਫਾ ਕੇ ਛੜਿਆਂ ਦੀ ਹਿੰਡ ਨੂੰ, ਰੱਖੇ ਤੜਫਾ ਕੇ ਛੜਿਆਂ ਦੀ ਹਿੰਡ ਨੂੰ, ਨਖਰੋਂ ਨੇ ਕੀਤਾ, ਨਖਰੋਂ ਨੇ ਕੀਤਾ ਹੈਰਾਨ ਸਾਰੇ ਪਿੰਡ ਨੂੰ, ਨਖਰੋਂ ਨੇ ਕੀਤਾ ਹੈਰਾਨ ਸਾਰੇ ਪਿੰਡ ਨੂੰ, ਨਖਰੋਂ ਨੇ ਕੀਤਾ ਹੈਰਾਨ ਸਾਰੇ ਪਿੰਡ ਨੂੰ ਏ।
ਇਸ ਤੋਂ ਬਾਅਦ ਜਿਵੇਂ ਤੁਸੀਂ ਜਾਗਰਣ ਕਰਦੇ ਹੋ, ਸਿੱਖ ਸਟੇਜਾਂ ਤੇ ਵੀ ਕੋਈ ਧਾਰਮਿਕ ਪ੍ਰੋਗਰਾਮ ਕਰ ਲੈਂਦੇ ਹੋ?
ਹਾਂਜੀ। ਕਿਹੜੇ ਸਟੇਜ ਜੀ?
ਸਿੱਖ ਸਟੇਜਾਂ ਤੇ।
ਸਿੱਖ ਸਟੇਜਾਂ ਵਾਲਾ ਮੈਟਰ ਆਪਣੇ ਕੋਲ ਘੱਟ ਹੈ ਜੀ। ਜਿਵੇਂ ਹੁਣ ਇੱਕ ਕੋਈ ਉਹ ਹੁੰਦਾ, ਜਿਵੇਂ ਹੁਣੇ ਲੰਘ ਕੇ ਗਿਆ ਆਪਣਾ ਜੂਨ ਦਾ ਮਹੀਨਾ, ਉਹਦੇ ਉੱਤੇ 1984 ਦਾ ਜੋ ਮੈਂ ਗਾਇਆ ਤਿੰਨ ਚਾਰ ਜਗ੍ਹਾ ਤੇ ਗਾਣਾ, ਹਰਭਜਨ ਮਾਨ ਜੀ ਦੇ ਗਾਣਾ ਗਾਇਆ ਹੈ।
ਠੀਕ।
ਹਾਂਜੀ।
ਤੇ ਉਹਦੇ ਤੋਂ ਬਿਨਾਂ ਤੁਹਾਡਾ ਕੋਈ ਜਾਗਰਣ ਤੇ ਸਪੈਸ਼ਲ ਕੋਈ ਭੇਟ ਰਿਕਾਰਡਿੰਗ ਹੋਈ ਹੋਵੇ, ਕਦੋਂ ਹੋਈ ਤੇ ਕਿਹਨੇ ਕੀਤੀ?
ਭੇਟ ਰਿਕਾਰਡਿੰਗ ਹੋਈ ਹੈ ਜੀ, ਪਰ ਅਜੇ ਆਪਾਂ ਨੇ ਰਿਲੀਜ਼ ਨਹੀਂ ਕੀਤੀ। ਉਹ ਮਾਤਾ ਦੇ ਚਰਨਾਂ 'ਚ ਅਰਪਿਤ ਕਰੀ ਆਪਾਂ ਨੇ ਭੇਟ। ਜੇ ਕਹੋ ਤੁਹਾਡੇ ਸਰੋਤਿਆਂ ਨੂੰ ਆਪਾਂ ਸੁਣਾ ਵੀ ਦਿੰਦੇ ਹਾਂ।
ਹਾਂਜੀ, ਦੋ ਬੋਲ ਹੋ ਜਾਣ।
ਹਾਂਜੀ।
ਸਥਾਈ ਅੰਤਰਾ ਇੱਕ।
ਕਿਵੇਂ ਕਰਾਂ, ਕਿਵੇਂ ਕਰਾਂ ਮੈਂ ਤੇਰੀ ਪੂਜਾ ਦਾਤੀਏ, ਕਿਵੇਂ ਕਰਾਂ, ਕਿਵੇਂ ਕਰਾਂ, ਕਿਵੇਂ ਕਰਾਂ ਮੈਂ ਤੇਰੀ ਪੂਜਾ ਦਾਤੀਏ, ਕਿਵੇਂ ਕਰਾਂ। ਜਲ ਲਿਆਵਾਂ ਉਹ ਵੀ ਨਾ ਸੁੱਚਾ, ਜਲ ਚੜ੍ਹਾਵਾਂ ਉਹ ਵੀ ਨਾ ਸੁੱਚਾ, ਜਲ ਲਿਆਵਾਂ ਉਹ ਵੀ ਨਾ ਸੁੱਚਾ, ਉਹ ਮੱਛਲੀ ਦਾ ਜੂਠਾ ਦਾਤੀਏ, ਕਿਵੇਂ ਕਰਾਂ, ਕਿਵੇਂ ਕਰਾਂ, ਕਿਵੇਂ ਕਰਾਂ ਮੈਂ ਤੇਰੀ ਪੂਜਾ ਦਾਤੀਏ, ਕਿਵੇਂ ਕਰਾਂ। ਦੁੱਧ ਲਿਆਵਾਂ ਉਹ ਵੀ ਨਾ ਸੁੱਚਾ, ਦੁੱਧ ਚੜ੍ਹਾਵਾਂ ਉਹ ਵੀ ਨਾ ਸੁੱਚਾ, ਦੁੱਧ ਲਿਆਵਾਂ ਉਹ ਵੀ ਨਾ ਸੁੱਚਾ, ਦੁੱਧ ਚੜ੍ਹਾਵਾਂ ਉਹ ਵੀ ਨਾ ਸੁੱਚਾ, ਉਹ ਵੀ ਨਾ ਸੁੱਚਾ, ਉਹ ਵੀ ਨਾ ਸੁੱਚਾ, ਉਹ ਬਛੜੇ ਦਾ, ਉਹ ਬਛੜੇ ਦਾ, ਉਹ ਬਛੜੇ ਦਾ ਜੂਠਾ ਦਾਤੀਏ, ਕਿਵੇਂ ਕਰਾਂ, ਕਿਵੇਂ ਕਰਾਂ, ਕਿਵੇਂ ਕਰਾਂ ਮੈਂ ਤੇਰੀ ਪੂਜਾ ਦਾਤੀਏ, ਕਿਵੇਂ ਕਰਾਂ।
ਠੀਕ ਹੈ, ਇਹ ਮਾਤਾ ਦੀ ਭੇਟਾ ਬਹੁਤ ਵਧੀਆ ਹੈ।
ਠੀਕ ਹੈ ਜੀ।
ਤੁਹਾਡਾ ਸਟਾਈਲ ਬਹੁਤ ਵਧੀਆ ਹੈ। ਬਾਕੀ ਸਾਧੂ ਸੰਤਾਂ ਦੇ, ਪੀਰਾਂ ਫਕੀਰਾਂ ਦੇ ਮੇਲਿਆਂ ਤੇ ਵੀ ਕਰਦੇ ਹੋਵੋਗੇ ਪ੍ਰੋਗਰਾਮ?
ਹਾਂਜੀ, ਹਾਂਜੀ, ਜਿੱਥੋਂ ਆਪਾਂ ਨੂੰ ਹੁਕਮ ਹੁੰਦਾ ਹੈ, ਜਿੰਨੇ ਕੁ ਜੋਗੇ ਹੈਗੇ ਆਪਾਂ ਪਹੁੰਚਦੇ ਹਾਂ ਜੀ, ਕਰਦੇ ਹਾਂ ਪ੍ਰੋਗਰਾਮਾਂ ਤੇ ਜਾਈਦਾ। ਹਾਂਜੀ।
ਉਹਨਾਂ ਵਿੱਚੋਂ ਵੀ ਕੋਈ ਸਾਧੂ ਸੰਤਾਂ ਦਾ, ਕੋਈ ਪੀਰਾਂ ਫਕੀਰਾਂ ਦਾ ਵੀ ਰਿਕਾਰਡਿੰਗ ਹੋ ਚੁੱਕਾ ਗੀਤ ਕਿ ਨਹੀਂ?
ਨਹੀਂ, ਆਪਾਂ ਹਜੇ ਤਾਂ ਹੋਰ ਤਾਂ ਨਹੀਂ ਕਰਾਏ ਹੈਗੇ ਰਿਕਾਰਡ। ਬਾਕੀ ਤੁਹਾਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਹਰੇਕ ਕੰਮ ਨੂੰ ਕਰਾਉਣ ਲਈ ਪੈਸਾ ਚਾਹੀਦਾ, ਬਜਟ ਚਾਹੀਦਾ।
ਹਾਂਜੀ।
ਜਿਵੇਂ ਜਿਵੇਂ ਹੁਕਮ ਹੋਈ ਜਾਊਗਾ, ਆਪਣੇ ਕੋਲ ਪੈਸੇ ਆਉਣਗੇ, ਪ੍ਰੋਗਰਾਮ ਚੱਲੀ ਜਾਣਗੇ ਥੋੜ੍ਹੇ ਬਹੁਤ, ਤਾਂ ਕਰਾਵਾਂਗੇ ਜ਼ਰੂਰ ਰਿਕਾਰਡ।
ਜੇ ਕੋਈ ਤਿਆਰ ਕੀਤਾ ਹੋਇਆ ਤਾਂ ਉਹਦਾ ਸਥਾਈ ਅੰਤਰਾ ਹੋ ਜੇ।
ਇੱਕ ਆਪਣਾ ਹਨੂਮਾਨ ਜੀ ਦਾ ਜੀ, ਉਹ ਵੀ ਭਜਨ ਤੁਹਾਨੂੰ ਸੁਣਾ ਦਿੰਦੇ। ਆਓ ਆਓ ਬਜਰੰਗੀ, ਮੇਰੀ ਮਾਂ ਕੋ ਸੰਗ ਲੈ ਆਓ, ਸ਼ਕਤੀ ਕੀ ਸ਼ਕਤੀ ਦਿਖਲਾਓ, ਹਾਂ, ਭਗਤੋਂ ਕੋ ਵੀ ਪਾਰ ਲਗਾਓ, ਹਮਾਰੀ ਨਈਆ ਵੀ ਪਾਰ ਲਗਾਓ। ਘਰ ਘਰ ਆਵੇ ਲੰਗਰ ਵੀਰਾ, ਘਰ ਘਰ ਆਵੇ ਲੰਗਰ ਵੀਰਾ, ਸ਼ੇਰਾਂ ਵਾਲੀ ਦਿਆ ਵਜ਼ੀਰਾ, ਮਿਹਰਾਂ ਵਾਲੀ ਦਿਆ ਵਜ਼ੀਰਾ। ਘਰ ਘਰ ਆਵੇ ਲੰਗਰ ਵੀਰਾ, ਘਰ ਘਰ ਆਵੇ ਲੰਗਰ ਵੀਰਾ। ਮਾਵਾਂ ਨੂੰ ਤੂੰ ਬੱਚੜੇ ਦੇਵੇਂ, ਮਾਵਾਂ ਨੂੰ ਤੂੰ ਬੱਚੜੇ ਦੇਵੇਂ, ਭੈਣਾਂ ਨੂੰ ਦੇਵੇਂ ਵੀਰਾ। ਘਰ ਘਰ ਆਵੇ ਲੰਗਰ ਵੀਰਾ, ਘਰ ਘਰ ਆਵੇ ਲੰਗਰ ਵੀਰਾ, ਸ਼ੇਰਾਂ ਵਾਲੀ ਦਿਆ ਵਜ਼ੀਰਾ, ਮਿਹਰਾਂ ਵਾਲੀ ਦਿਆ ਵਜ਼ੀਰਾ। ਘਰ ਘਰ ਆਵੇ ਲੰਗਰ ਵੀਰਾ, ਘਰ ਘਰ ਆਵੇ ਲੰਗਰ ਵੀਰਾ।
ਸਤਿਕਾਰਯੋਗ ਸਰੋਤਿਆਂ ਨੂੰ ਬੇਨਤੀ ਹੈ ਕਿ ਗੁਰਪ੍ਰੀਤ ਪਟਿਆਲਵੀ ਦਾ ਛੋਟਾ ਭਰਾ ਮਨਪ੍ਰੀਤ ਪਟਿਆਲਵੀ, ਇਹ ਜਿਵੇਂ ਹਰਭਜਨ ਮਾਨ ਤੇ ਗੁਰਸੇਵਕ ਮਾਨ ਦੋਵੇਂ ਭਰਾ ਗਾਉਂਦੇ ਸੀ, ਤੇ ਇਹ ਵੀ ਬਚਪਨ ਤੋਂ ਦੋਨੋਂ ਭਰਾ ਗਾਉਂਦੇ ਨੇ। ਇਸ ਕਰਕੇ ਵੰਨਗੀ ਦੇ ਤੌਰ ਤੇ ਇਸ ਵੀਰ ਦਾ, ਮਨਪ੍ਰੀਤ ਦਾ ਇੱਕ ਗੀਤ ਜੋ ਰਿਕਾਰਡਿੰਗ ਹੋ ਚੁੱਕਾ ਹੈ ਪਰਦੇਸ, ਮੈਂ ਬੇਨਤੀ ਕਰਾਂਗਾ ਕਿ ਉਹਦਾ ਸਥਾਈ ਤੇ ਅੰਤਰਾ ਸੁਣਾਉਣ ਦੀ ਕਿਰਪਾਲਤਾ ਕਰਨ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ, ਜਾਣੀ ਕਿ ਮਨਪ੍ਰੀਤ ਮਾਣੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਮੇਰਾ ਨਿਊ Song ਜੋ ਰਿਕਾਰਡ ਹੋ ਚੁੱਕਾ ਹੈ, ਤੁਹਾਡੀ ਨਜ਼ਰ। ਨੀ ਮਾਏ ਜਿੱਤ ਕੇ ਬਾਜੀ ਹਾਰ ਗਏ, ਸਾਡੇ ਆਪਣੇ ਹੀ ਸਾਨੂੰ ਮਾਰ ਗਏ। ਜਿੱਤ ਕੇ ਬਾਜੀ ਹਾਰ ਗਏ, ਸਾਡੇ ਆਪਣੇ ਹੀ ਸਾਨੂੰ ਮਾਰ ਗਏ। ਜੰਗਲਾਂ ਦੇ ਵਿੱਚ ਕੱਟੀਆਂ ਰਾਤਾਂ, ਮਿਲਿਆ ਨਾ ਕੋਈ ਖੇਸ, ਮਾਂ ਮੈਨੂੰ ਚੰਗਾ ਨੀ ਲੱਗਦਾ। ਇਹ ਚੰਦਰਾ ਪਰਦੇਸ, ਮਾਂ ਮੈਨੂੰ ਚੰਗਾ ਨੀ ਲੱਗਦਾ। ਹੁਣ ਚੰਦਰਾ ਪਰਦੇਸ, ਮਾਂ ਮੈਨੂੰ ਚੰਗਾ ਨੀ ਲੱਗਦਾ।
ਘਰ ਦੀ ਮਾੜੀ ਦਸ਼ਾ ਵੇਖ ਕੇ ਤਾਈਓਂ ਸੀ ਮਜਬੂਰ ਹੋਏ, ਤਾਈਓਂ ਸੀ ਮਜਬੂਰ ਹੋਏ। ਵੀਰਾਂ ਦੀ ਬੁੱਕਲਾਂ ਨੂੰ ਛੱਡ ਕੇ ਹੋ ਭੈਣਾਂ ਤੋਂ ਦੂਰ ਗਏ, ਹੋ ਭੈਣਾਂ ਤੋਂ ਦੂਰ ਗਏ। ਮੇਰਾ ਦਿਲ ਹੁਣ ਮੇਰੇ ਨਾਲ ਹੀ ਪਾ ਕੇ ਰੱਖੇ ਕਲੇਸ਼, ਮਾਂ ਮੈਨੂੰ ਚੰਗਾ ਨਹੀਂ ਲੱਗਦਾ। ਇਹ ਚੰਦਰਾ ਪਰਦੇਸ, ਮਾਂ ਮੈਨੂੰ ਚੰਗਾ ਨਹੀਂ ਲੱਗਦਾ। ਹੁਣ ਚੰਦਰਾ ਪਰਦੇਸ, ਮਾਂ ਮੈਨੂੰ ਚੰਗਾ ਨਹੀਂ ਲੱਗਦਾ।
ਇਹਨਾਂ ਦੇ ਗੀਤ ਦੇ ਬੋਲ ਬਹੁਤ ਵਧੀਆ ਹੈ ਤੇ ਦੋਵਾਂ ਦੀ ਆਵਾਜ਼ ਵੀ ਜਿਵੇਂ ਹਰਭਜਨ ਮਾਨ ਤੇ ਗੁਰਸੇਵਕ ਮਾਨ ਦੀ ਆਵਾਜ਼ ਹੈ, ਓਸੇ ਦੀ ਦਿੱਖ ਦਿੰਦੀ ਹੈ। ਤੇ ਮੈਂ ਇਹਨਾਂ ਦੋਵਾਂ ਭਰਾਵਾਂ ਨੂੰ, ਦੋਵਾਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਇੱਕ ਪਿਆਰੀ ਜਿਹੀ ਰਚਨਾ ਦੋਵੇਂ ਭਰਾ ਇਕੱਠੀ, ਦੋਵੇਂ ਇਕੱਠੇ ਗਾ ਕੇ ਸੁਣਾਓ।
ਓ ਰਲ ਸੰਗ ਕਾਫਲੇ ਦੇ, ਛੇਤੀ ਬੰਨ੍ਹ ਬਿਸਤਰਾ ਕਾਫਰ, ਕਈ ਪਹਿਲਾਂ ਹੀ ਡਾਕ ਚੜ੍ਹੇ, ਬਾਕੀ ਟਿਕਟਾਂ ਲੈਣ ਮੁਸਾਫਰ।
ਹੈ ਸਿਗਨਲ ਹੋਇਆ ਵਾ,
ਗਾਰਡ ਵਿਸਲਾਂ ਪਿਆ ਵਜਾਵੇ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਘਰ ਨੂੰਹ ਨੇ ਸਾਂਭ ਲਿਆ,
ਘਰ ਨੂੰਹ ਨੇ ਸਾਂਭ ਲਿਆ, ਤੁਰ ਗਈ ਧੀ ਚਾੜ੍ਹ ਕੇ ਪੱਲੇ। ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਹਨ ਵਿਆਹ ਤੇ ਮਕਲਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਬਹੁਤ ਮੈਚਿੰਗ ਦੇ ਨਾਲ ਇਹਨਾਂ ਨੇ ਗੀਤ ਦੇ ਬੋਲ ਕਹੇ ਨੇ। ਸੋ ਜਿੰਨਾ ਵੀ ਸਮਾਂ ਇਹਨਾਂ ਨੇ ਦਿੱਤਾ ਹੈ, ਇਹਨਾਂ ਦਾ ਧੰਨਵਾਦ, ਇਹਨਾਂ ਦਾ ਤਹਿ ਦਿਲੋਂ ਮਸ਼ਕੂਰ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਦਾਸ ਨੂੰ ਸਮਾਂ ਦੇ ਕੇ ਨਵਾਜਿਆ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਸੋ ਜਿਹੜੇ ਵੀਰ ਨੂੰ ਵੀ ਇਹ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਲਿਖ ਕੇ ਦਾਸ ਨੂੰ ਧੰਨਵਾਦੀ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।